ਫਰੂਟ ਰੇਂਜ ਦੇ ਡੀਆਈਜੀ ਸਾਹਿਬ, ਸਾਰੇ ਜਿਹੜੇ ਸਾਧ ਸੰਗਤ, ਸਕੂਲ ਦੇ ਬੱਚੇ ਵੀ ਆਏ ਹੋਏ ਨੇ, ਤੇ ਮੈਂ ਜਿਹੜੇ ਬੱਚੇ ਸਪੈਸ਼ਲੀ ਜਿਨ੍ਹਾਂ ਨੇ ਨਸ਼ਾ ਛੱਡਿਆ ਹੈ, ਨਾਲ ਮੋਟੀਵੇਟਰ ਸਿਕੰਦਰ ਜੀ, ਮੈਂ ਸਾਰਿਆਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ ਆਖਦਾ। ਮੈਂ ਇੱਥੇ ਪਿਛਲੇ ਤਿੰਨ ਮਹੀਨੇ ਤੋਂ ਆਉਂਦਾ ਰਿਹਾ, ਸੰਪਰਕ ਮੀਟਿੰਗ ਹੋ ਚਾਹੇ ਸਾਡੇ ਕਾਸੋ ਆਪਰੇਸ਼ਨਸ ਹੋਣ, ਤੇ ਮੈਂ ਮੈਨੂੰ ਸਰਕਾਰ ਨੇ ਜ਼ਿੰਮੇਵਾਰੀ ਦਿੱਤੀ ਹੈ ਕਿ ਇਸ ਜ਼ਿਲ੍ਹੇ 'ਚ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚੱਲ ਰਹੀ ਹੈ, ਮੈਂ ਉਹਦੀ ਸੁਪਰਵਿਜ਼ਨ ਕਰਾਂ, ਆਪਣੀ ਰਿਪੋਰਟ ਭੇਜਾਂ ਤੇ ਵੱਡੇ ਪੱਧਰ ਤੇ ਜਿਹੜੀ ਪਾਲਿਸੀ ਹੈ, ਜਿਹੜੇ ਉਪਰਾਲੇ ਹੋ ਸਕਦੇ ਹੈ, ਉਹਦੇ ਵਿੱਚ ਮੈਂ ਆਪਣੇ ਯੋਗਦਾਨ ਪਾਵਾਂ। ਮੈਨੂੰ ਇਹ ਕਹਿੰਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਮੋਗਾ ਜ਼ਿਲ੍ਹਾ ਪੂਰੇ ਪੰਜਾਬ 'ਚ ਇਹਨੇ ਬਹੁਤ ਵੱਡੀ ਉਪਲਬਧੀ ਹਾਸਿਲ ਕੀਤੀ ਹੈ। ਪੂਰੇ ਪੰਜਾਬ ਦੇ ਵਿੱਚ ਹੀ ਇਹ ਜਿਹੜੀ ਮੁਹਿੰਮ ਚੱਲੀ ਹੈ ਯੁੱਧ ਨਸ਼ਿਆਂ ਵਿਰੁੱਧ, ਬਹੁਤ ਚੰਗੀ ਉਪਲਬਧੀ ਪਿਛਲੇ ਤਿੰਨ ਮਹੀਨਿਆਂ 'ਚੋਂ ਰਹੀ ਹੈ। ਇਹ ਚੌਥਾ ਮਹੀਨਾ ਹੈ ਤੇ ਇਹ ਜਿਹੜੀ ਉਪਲਬਧੀਆਂ ਅਸੀਂ ਅੱਗੇ ਚਾਲੂ ਰੱਖਣੀਆਂ ਨੇ। ਇਹ ਜਿਹੜਾ ਡਰੱਗਸ ਦਾ ਦਾਗ ਹੈ, ਚਿੱਟਾ ਊਂ ਤਾਂ ਸਫੇਦ ਹੁੰਦਾ ਹੈ, ਉਹਦਾ ਦਾਗ ਦਿਖਦਾ ਵੀ ਨਹੀਂ, ਪਰ ਉਸ ਦਾਗ ਨਾਲ ਕਿੰਨੀਆਂ ਸਾਡੀਆਂ ਜਵਾਨੀਆਂ ਖਰਾਬ ਹੋ ਰਹੀਆਂ ਨੇ, ਕਿੰਨੇ ਸਾਡੇ ਫੈਮਲੀਜ਼ ਖਰਾਬ ਹੋ ਰਹੀਆਂ ਨੇ, ਕਿੰਨੇ ਬੱਚਿਆਂ ਦੇ ਭਵਿੱਖ ਖਰਾਬ ਹੋ ਰਹੇ ਨੇ। ਉਹ ਦਾਗ ਹੈ, ਉਹਨੂੰ ਅਸੀਂ ਮਿਟਾਉਣਾ ਹੈ। ਉਹਦੇ ਵਿੱਚ ਅਸੀਂ ਉਸ ਲੰਬੇ ਰਸਤੇ ਚੋਂ ਬਹੁਤ ਅੱਗੇ ਰਸਤਾ ਤੈਅ ਕਰ ਚੁੱਕੇ ਹਾਂ। ਅਸੀਂ ਹਿੰਮਤ ਨਹੀਂ ਹਾਰਨੀ। ਇਹ ਜਿਹੜੀ ਮੁਹਿੰਮ ਹੈ, ਇਹਦੇ ਵਿੱਚ ਤੁਹਾਡਾ ਸਾਰਿਆਂ ਦਾ ਯੋਗਦਾਨ, ਮੈਂ ਬਾਰ-ਬਾਰ ਇਹ ਚੀਜ਼ ਕਹਿੰਦਾ ਰਿਹਾ, ਸਾਰਿਆਂ ਦਾ ਯੋਗਦਾਨ ਬਹੁਤ ਜ਼ਰੂਰੀ ਹੈ। ਉਹਦੇ ਲਈ ਅਸੀਂ ਕਈ ਤਰੀਕੇ ਦੇ ਉਪਰਾਲੇ ਸਟੇਟ ਲੈਵਲ ਤੇ ਕੀਤੇ, ਜਿਵੇਂ ਕਿ ਜਿਹੜੀ ਸਟੇਟ ਲੈਵਲ ਹੈਲਪਲਾਈਨ ਸੀ, ਜਿਹਦਾ ਡੀਆਈਜੀ ਸਾਹਿਬ ਨੇ ਦੱਸਿਆ ਕਿ ਉਹਦਾ ਬਹੁਤ ਵੱਡਾ ਰਿਜ਼ਲਟ ਆਇਆ ਹੈ। ਮੈਂ ਫਿਰ ਗੁਜ਼ਾਰਿਸ਼ ਕਰਾਂਗਾ ਕਿ ਜੀ ਉਹ ਹੈਲਪਲਾਈਨ ਤੇ ਤੁਸੀਂ ਬੇਝਿਜਕ ਹੋ ਕੇ ਜੋ ਕੋਈ ਤੁਹਾਡੇ ਕੋਲ ਇਨਫੋਰਮੇਸ਼ਨ ਹੈ, ਉਹ ਦਿਓ। ਅਸੀਂ ਹਰ ਜ਼ਿਲ੍ਹੇ ਦੇ ਵਿੱਚ ਸਟੇਟ ਲੈਵਲ ਤੇ ਡਰੱਗ ਡੀ ਐਡਿਕਸ਼ਨ ਸੈਂਟਰ ਜਿਹੜੇ ਨੇ, ਉਹਨਾਂ ਦੀਆਂ ਕੈਪੈਸਿਟੀਆਂ ਵਧਾ ਰਹੇ ਨੇ, ਓਟ ਸੈਂਟਰ ਨੇ, ਉਹਨਾਂ ਦੀ ਕੈਪੈਸਿਟੀ ਵਧਾ ਰਹੇ ਨੇ। ਇਹਦੇ ਵਿੱਚ ਤੁਹਾਡੇ ਸਾਰਿਆਂ ਦਾ ਯੋਗਦਾਨ ਸਭ ਤੋਂ ਵੱਡਾ ਹੈ। ਉਹ ਯੋਗਦਾਨ ਇਹ ਹੈ ਕਿ ਜਿਹੜੇ ਬੱਚੇ ਡਰੱਗਸ ਕਰਦੇ ਹੈ, ਜਿਨ੍ਹਾਂ ਨੂੰ ਇਹ ਡਰੱਗ ਸਮਗਲਰ ਫਸਾ ਲੈਂਦੇ ਹੈ, ਉਹਨਾਂ ਨੂੰ ਮੋਟੀਵੇਟ ਕਰਕੇ ਤੁਸੀਂ ਜਿਹੜਾ ਸੈਂਟਰ ਜਾ ਸਕਦਾ ਹੈ ਸੈਂਟਰ, ਜਿਹੜਾ ਓਟ ਸੈਂਟਰ ਰਜਿਸਟ੍ਰੇਸ਼ਨ ਹੋ ਸਕਦਾ ਉਹ ਸੈਂਟਰ, ਉਹ ਜ਼ਰੂਰ ਕਰਾਓ।
ਇਸ ਮੌਕੇ ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ। ਪਿੰਡਾਂ ਦੇ ਵਿੱਚ ਜਿਹੜੇ ਆਪਣੀ ਪੰਚਾਇਤ ਹੁੰਦੀ ਹੈ ਤੇ ਸ਼ਹਿਰਾਂ ਦੇ ਵਿੱਚ ਜਿਹੜੇ ਆਪਣੇ ਵਾਰਡਸ ਹੁੰਦੇ ਹੈ, ਕਾਉਂਸਲਰ ਹੁੰਦੇ ਹੈ, ਉਹਨਾਂ ਦਾ ਬਹੁਤ ਵੱਡਾ ਰੋਲ ਹੈ। ਇਹ ਮੈਂ ਪਹਿਲਾਂ ਵੀ ਸਾਰੀਆਂ ਸੰਪਰਕ ਮੀਟਿੰਗ 'ਚ ਕਿਹਾ ਹੈ। ਪੰਚਾਇਤ ਤੇ ਜਿਹੜੀ ਆਪਣੀ ਕਾਉਂਸਲਰ ਵਗੈਰਾ ਹੁੰਦੇ ਆ, ਮੁਹੱਲਿਆਂ 'ਚ ਵਾਰਡ ਹੁੰਦੇ ਆ, ਉਹ ਉਸ ਜ਼ਿਲ੍ਹੇ ਦੇ ਮਾਂ ਪਿਓ ਨੇ। ਇਹ ਉਹਨਾਂ ਨੂੰ ਵੀ ਸਮਝਣਾ ਚਾਹੀਦਾ ਹੈ ਤੇ ਜਿਹੜੇ ਵੀ ਵਸਨੀਕ ਨੇ ਉਹਨਾਂ ਨੂੰ ਵੀ, ਕਿਉਂਕਿ ਚੌਵੀ ਘੰਟੇ ਉਹਨਾਂ ਦੇ ਉਹ ਟੱਚ 'ਚ ਰਹਿੰਦੇ ਹੈ। ਸੁੱਖ ਦੁੱਖ, ਮੀਂਹ ਪਵੇ, ਠੰਡ ਹੋਵੇ, ਗਰਮੀ ਹੋਵੇ, ਕਿਸੇ ਦੇ ਘਰ ਕੁਝ ਖੁਸ਼ੀ ਹੋਵੇ, ਕੋਈ ਦੁੱਖ ਹੋਵੇ, ਉਹੀ ਇੱਕ ਇਹੋ ਜਿਹੀ ਸੰਸਥਾ ਹੈ ਜੋ ਸਾਰਿਆਂ ਨੂੰ ਬਾਂਧੇ ਰੱਖਦੀ ਹੈ। ਸਮੇਂ ਦੇ ਹਿਸਾਬ ਨਾਲ ਇਹ ਜਿਹੜੀ ਸੰਸਥਾ ਹੈਗੀਆਂ ਨੇ ਮੁਹੱਲੇ ਲੈਵਲ ਤੇ, ਮੰਨ ਲਓ ਡੇਢ ਸੌ ਘਰ ਹੈਗੇ ਹੈ, ਪੰਜਾਹ ਘਰ ਹੈਗੇ ਹੈ, ਕਿੱਥੇ ਹੋਰ ਵੀ ਘੱਟ ਹੁੰਦੇ ਹੈ, ਇਹ ਸੰਸਥਾ ਦੀ ਪਵਿੱਤਰਤਾ ਬਹੁਤ ਵੱਡੀ ਹੈ, ਇਹਨਾਂ ਦਾ ਰੋਲ ਬਹੁਤ ਵੱਡਾ ਹੈ ਇਸ ਮੁਹਿੰਮ ਦੇ ਵਿੱਚ ਵੀ। ਤੇ ਮੈਂ ਉਹ ਜਿਹੜੇ ਮੈਨੂੰ ਦੱਸਿਆ ਸੀ ਐਸਐਸਪੀ ਸਾਹਿਬ ਨੇ ਕਿ ਇੱਥੇ ਧਰਮਕੋਟ ਸਬ ਡਿਵੀਜ਼ਨ ਦੇ ਕਾਫੀ ਕਾਫੀ ਪਿੰਡਾਂ ਦੀ ਪੰਚਾਇਤਾਂ ਆਈਆਂ ਹੋਈਆਂ। ਪਹਿਲਾਂ ਮੈਂ ਜਦੋਂ ਇਹੋ ਜਿਹੀ ਸੰਪਰਕ ਮੀਟਿੰਗ ਅਟੈਂਡ ਕੀਤੀਆਂ ਸੀਗੀਆਂ ਤੇ ਉਹਦੇ ਵਿੱਚ ਮੈਨੂੰ ਬੜੀ ਖੁਸ਼ੀ ਹੈ ਕਿ ਉਸ ਵੇਲੇ ਮਤੇ ਪਾਏ ਮੈਨੂੰ ਦਿਖਾਏ ਗਏ ਸੀ। ਮੈਂ ਉਹਨਾਂ ਨਾਲ ਫੋਟੋਗ੍ਰਾਫ ਵੀ ਕਰਾਇਆ, ਮੈਂ ਉੱਪਰ ਜਾ ਕੇ ਰਿਪੋਰਟ ਵੀ ਦਿੱਤੀ। ਨਾਲ ਮੈਂ ਇਹ ਵੀ ਕਿਹਾ ਕਿ ਜੀ ਇਹ ਇਹੋ ਜਿਹੀ ਜਿਹੜਾ ਉਪਰਾਲਾ ਹੈ ਉਹ ਹਰ ਪਿੰਡ 'ਚ ਹੋਣਾ ਚਾਹੀਦਾ ਹੈ ਪੰਜਾਬ ਦੇ, ਕਿ ਮਤੇ ਪਾਉਣ ਤੇ ਉੱਥੇ ਹਰ ਪਿੰਡ ਤੇ ਹਰ ਵਾਰਡ ਦੇ ਵਿੱਚ ਇਹੋ ਜਿਹੜੀ ਸੰਸਥਾਵਾਂ ਹੈਗੀਆਂ ਨੇ, ਇਹਨਾਂ ਦੇ ਜਿਹੜੇ ਅਹੁਦੇਦਾਰ ਨੇ, ਇਹਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ।
ਸਰਪੰਚ ਪਿੰਡ ਦੌਲਤਪੁਰਾ ਉੱਚਾ, ਥਾਣਾ ਸਦਰ ਘੱਲ ਕਲਾਂ ਮੋਗਾ, ਜਿਨ੍ਹਾਂ ਦੇ ਕਿ ਇੰਚਾਰਜ ਐਸਐਚਓ ਸਰਦਾਰ ਗੁਰਸੇਵਕ ਸਿੰਘ ਬਹੁਤ ਹੀ ਵਧੀਆ ਤੇ ਇਮਾਨਦਾਰ ਆਦਮੀ ਆ। ਉਹਨਾਂ ਨੇ ਵੀ ਸਾਡੇ ਇਲਾਕੇ ਦੇ ਵਿੱਚ ਬਹੁਤ ਹੀ ਵਧੀਆ ਧੌਂਸ ਪਾਈ ਹੋਈ ਆ। ਜਾ ਕੇ ਹਰ ਰੋਜ਼ ਤਕਰੀਬਨ ਅੱਧੀ ਅੱਧੀ ਰਾਤ ਮਿਲਦੇ ਆ ਮੰਡੀਆਂ ਦੇ ਵਿੱਚ, ਜਿੱਥੇ ਕਿ ਲੋਕ ਚਿੱਟਾ ਪੀਂਦੇ ਆ, ਵਾਟਰ ਬਾਕਸਾਂ ਤੇ ਪੀਂਦੇ ਸੀ, ਉਹਨਾਂ ਨੇ ਦਿਨ ਰਾਤ ਕਰਕੇ ਪਹੁੰਚਾਇਆ। ਸੱਟਾ ਵਗੈਰਾ, ਦੜਾ ਵਗੈਰਾ ਲਾਉਂਦੇ ਸੀਗੇ। ਬਹੁਤ ਮਿਹਨਤੀ ਅਫਸਰ ਆ। ਅਸੀਂ ਉਹਨਾਂ ਨੂੰ ਦਿਲੋਂ ਸਲੂਟ ਕਰਦੇ ਆ ਤੇ ਸਾਰੇ ਅਫਸਰ ਸਾਹਿਬਾਨਾਂ ਦਾ, ਸਾਰੀ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। Thank you.